ਅੱਜ ਪੌਦੇ ਲਗਾਏ ਗਏ ਹੈ ਵਿੱਕੀ ਮਿੱਡੂ ਖੇੜਾ ਫਾਊਂਡੇਸ਼ਨ ਵੱਲੋਂ, ਕਿੰਨਵੇਂ ਦਾ ਜਨਮ ਦਿਨ ਹੈ, ਕੀ ਕੀ ਉਸ ਉੱਪਰ?
ਦੇਖੋ ਜੀ, ਸਾਡੇ ਵਿੱਕੀ ਮਿੱਡੂ ਖੇੜਾ ਸਾਹਿਬ ਵੱਡੇ ਭਰਾ ਸੀਗੇ, ਉਹ ਤੁਰਦੀ ਫਿਰਦੀ ਇੱਕ ਯੂਨੀਵਰਸਿਟੀ ਸੀ। ਸਾਡਾ ਇਹ ਪਛਾੜਿਆ ਇਲਾਕਾ ਹੋਣ ਕਰਕੇ ਇੱਥੋਂ ਸਾਡੇ ਜਿਹੜੇ ਵੀ ਸਟੂਡੈਂਟ ਚੰਡੀਗੜ੍ਹ ਜਾਂਦੇ ਸੀ ਜਾਂ ਯੂਨੀਵਰਸਿਟੀ 'ਚ ਐਡਮਿਸ਼ਨਾਂ ਲੈਂਦੇ ਸੀ ਜਾਂ ਕਾਲਜਾਂ ਦੇ ਵਿੱਚ ਜਾਂਦੇ ਸੀ ਜਾਂ ਕੋਈ ਵੀ ਕਿਸੇ ਤਰ੍ਹਾਂ ਦਾ ਕੰਮ ਹੁੰਦਾ ਸੀ, ਤੇ ਉਹ ਇੱਕ ਵਿੱਕੀ ਮਿੱਡੂ ਖੇੜਾ ਸਾਰਿਆਂ ਸਟੂਡੈਂਟਾਂ ਦੀ ਆਸ ਸੀਗੀ। ਉਹ ਆਸ ਨੂੰ ਅਸੀਂ ਜਿਉਂਦਾ ਰੱਖਣ ਵਾਸਤੇ, ਉਹ ਆਸ ਦੇ ਸਿਰ ਤੇ ਸਾਡਾ ਭਰਾਵੀਂ ਪਿਆਰ ਹੋਣ ਕਰਕੇ ਉਹਦੀ ਸੋਚ ਤੇ, ਜੋ ਉਹਦੀ ਸੋਚ ਸੀ, ਉਹ ਦਰਖਤਾਂ ਨੂੰ ਬਹੁਤ ਪਿਆਰ ਕਰਦਾ ਸੀ, ਉਹ ਬੜਾ ਗ੍ਰੀਨਰੀ ਉਹਨੂੰ ਬਹੁਤ ਪਸੰਦ ਸੀਗੀ, ਉਹ ਲੈਂਡਸਕੇਪਿੰਗ ਦਾ ਬਹੁਤ ਧਿਆਨ ਰੱਖਦਾ ਸੀ। ਉਹਨੂੰ ਹੀ ਦੇਖਦਿਆਂ ਉਹਦੇ ਅੱਜ ਅਸੀਂ ਆਪਦੇ ਸਾਰੇ ਭਰਾਵਾਂ ਦੇ ਵਿੱਚ ਉਹਨੂੰ ਜਿਉਂਦਾ ਰੱਖਣ ਵਾਸਤੇ, ਉਹਦੀ ਯਾਦ ਨੂੰ ਜਿਉਂਦਾ ਰੱਖਣ ਵਾਸਤੇ ਅਸੀਂ ਇਹ ਉਹਦੇ ਬਰਥਡੇ ਤੇ ਇਹ ਪਿਛਲੇ ਸਾਲ ਵੀ ਲਾਏ ਸੀ, ਹੁਣ ਇਸ ਸਾਲ ਵੀ ਅਸੀਂ ਸਾਰਿਆਂ ਭਰਾਵਾਂ ਨੇ, ਸਾਡੇ ਡਿਸਟ੍ਰਿਕਟ ਸ਼੍ਰੀ ਮੁਕਤਸਰ ਸਾਹਿਬ ਦੇ ਸਾਰੇ ਭਰਾਵਾਂ ਦੇ ਸਹਿਯੋਗ ਨਾਲ, ਸਾਰਿਆਂ ਦੇ ਪਿਆਰ ਨਾਲ, ਇਹਨਾਂ ਦਾ ਸਾਰਿਆਂ ਦਾ ਪਰਸਨਲੀ ਪਿਆਰ ਆ ਵੀ ਅਸੀਂ ਇਹ ਬੂਟੇ ਲਾਉਣੇ ਮੁਹਿੰਮ ਸ਼ੁਰੂ ਕੀਤੀ ਹੈ।
ਅੱਜ ਜ਼ਿਲ੍ਹੇ ਦੇ ਵਿੱਚ ਪੂਰੇ?
ਹਾਂਜੀ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਸਾਰੇ ਲਾਏ ਆ। ਅੱਜ ਅਸੀਂ ਸ਼ੁਰੂਆਤ ਇੱਥੋਂ ਕੀਤੀ ਆ ਮਹਾਰਾਜਾ ਰਣਜੀਤ ਸਿੰਘ ਕਾਲਜ ਤੋਂ। ਇੱਥੋਂ ਦੇ ਸਟਾਫ, ਪ੍ਰਿੰਸੀਪਲ ਸਾਹਿਬ, ਜੋ ਇੱਥੋਂ ਦੇ ਓਨਰ ਨੇ ਸਰਦਾਰ ਲਖਵਿੰਦਰ ਸਿੰਘ ਜੀ ਰੋਹੀ ਵਾਲਾ ਸਾਹਿਬ, ਉਹਨਾਂ ਨੇ ਸਾਨੂੰ ਬਹੁਤ ਸਹਿਯੋਗ ਦਿੱਤਾ। ਉਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਮਹਾਰਾਜਾ ਰਣਜੀਤ ਸਿੰਘ ਕਾਲਜ ਤੋਂ ਬੂਟੇ ਲਾਉਣੇ ਸਟਾਰਟ ਕੀਤੇ, ਕਿਉਂਕਿ ਉਹਨਾਂ ਦਾ ਵਿਦਿਆਰਥੀਆਂ ਨਾਲ, ਵਿੱਦਿਆ ਨਾਲ ਬੜਾ ਇਹ ਪਿਆਰ ਸੀ ਤੇ ਬੜੇ ਹੈਲ ਵੀ ਹੈਲਪਫੁਲ ਸੀ, ਵੀ ਸਾਰਿਆਂ ਤੋਂ ਉਹ ਸਪੋਰਟ ਕਰਦੇ ਸੀ। ਇਸ ਕਰਕੇ ਅਸੀਂ ਮਹਾਰਾਜਾ ਰਣਜੀਤ ਸਿੰਘ ਕਾਲਜ ਤੋਂ ਸਟਾਰਟ ਕੀਤੀ ਤੇ ਸਾਨੂੰ ਇਹ ਬੂਟਿਆਂ ਦੀ ਸੇਵਾ ਇਹ ਸਾਡੇ ਐਮਸੀ ਹੈ ਕੇਵਲ ਅਰੋੜਾ ਜੀ, ਇਹਨਾਂ ਨੇ ਸਾਰੀ ਬੂਟਿਆਂ ਦੀ ਵੀ, ਵਿੱਕੀ ਵੀਰ ਨਾਲ ਇਹਨਾਂ ਦਾ ਵੀ ਪਰਸਨਲੀ ਪਿਆਰ ਸੀ, ਇਹਨਾਂ ਨੇ ਸੇਵਾ ਕੀਤੀ ਹੈ। ਮਹਾਰਾਜਾ ਰਣਜੀਤ ਸਿੰਘ ਕਾਲਜ ਤੋਂ ਅਸੀਂ ਸਟਾਰਟ ਕੀਤੇ ਆ। ਸਾਰਿਆਂ ਭਰਾਵਾਂ ਦੇ ਸਹਿਯੋਗ ਨਾਲ ਅਸੀਂ ਅਜੇਪਾਲ ਮਿੱਡੂ ਖੇੜੇ ਦੇ ਵੀਰ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਸਾਰੇ ਭਰਾਵਾਂ ਨੇ ਸ਼ੁਰੂ ਕੀਤਾ ਹੈ।
ਕੀ ਨਾਮ ਹੈ ਫਾਊਂਡੇਸ਼ਨ ਦਾ?
ਮੈਂ ਸ਼ੁਭਮਦੀਪ ਸਿੰਘ ਨਾਮ ਹੈ ਜੀ ਮੇਰਾ। ਅਸੀਂ ਸੋਈ ਨਾਲ ਰਿਲੇਟਡ ਸੀ। ਵੀਰੇ ਨਾਲ ਸਾਡਾ ਬਹੁਤ ਪਿਆਰ ਸੀ ਜੀ, ਮਿੱਡੂ ਖੇੜਾ ਸਾਹਿਬ ਨਾਲ। ਸਾਨੂੰ ਇੱਥੋਂ ਕੋਈ ਵੀ ਕੰਮ ਹੁੰਦਾ ਸੀ ਵੀਰੇ, ਸਾਡੇ ਕੋਲੇ ਸਿਰਫ ਇੱਕ ਹੀ ਫੋਨ ਹੁੰਦਾ ਸੀ, ਉਹ ਸੀ ਵਿੱਕੀ ਮਿੱਡੂ ਖੇੜਾ ਜੀ। ਇੱਥੋਂ ਸਾਨੂੰ ਕਿਸੇ ਨੂੰ ਹੋਸਟਲ ਅਰੇਂਜ ਕਰਵਾਉਣਾ ਉਹ ਹੁੰਦਾ ਸੀ ਜਾਂ ਕਿਸੇ ਨੂੰ ਰੋਲ ਨੰਬਰ ਲੈ ਕੇ ਦੇਣਾ ਹੁੰਦਾ ਸੀ, ਅਸੀਂ ਸਿਰਫ ਮਿੱਡੂ ਖੇੜਾ ਸਾਹਿਬ ਨੂੰ ਹੀ ਕਹਿੰਦੇ ਹੁੰਦੇ ਸੀ। ਤੇ ਸਾਨੂੰ ਬਹੁਤ ਇੱਕ ਵੱਡਾ ਯਾਨੀ ਕਿ ਘਾਟਾ ਪਿਆ ਜੀ, ਉਹ ਤਾਂ ਕਦੇ ਪੂਰਾ ਨਾ ਹੋਣ ਵਾਲਾ। ਪਰ ਅੱਜ ਅਸੀਂ ਉਹਨਾਂ ਦੀ ਯਾਦ 'ਚ ਬੂਟੇ ਲਗਾਏ ਆ ਜੀ, ਸਾਰੇ ਸਟੂਡੈਂਟ, ਸਾਰੇ ਯੂਥ ਵੱਲੋਂ।
ਕਿੰਨੇ ਕਿਹੜੀ ਕਿਹੜੀ ਜਗ੍ਹਾ ਤੇ ਅਸੀਂ ਪੌਦੇ ਲਾਏ ਗਏ?
ਅੱਜ ਅਸੀਂ ਪੂਰੇ ਜ਼ਿਲ੍ਹੇ 'ਚ ਹੀ ਲਾਏ ਜੀ, ਮੁ- ਮੁਕਤਸਰ ਸਾਹਿਬ ਜ਼ਿਲ੍ਹੇ 'ਚ ਅਸੀਂ ਸ਼ੁਰੂਆਤ ਕੀਤੀ ਹੈ ਜੀ ਆਪਣੇ ਐਮ ਆਰ ਐਸ ਕਾਲਜ ਤੋਂ।
ਕੀ ਨਾਮ ਹੈ ਜੀ, ਕਿਸ ਫਾਊਂਡੇਸ਼ਨ ਵੱਲੋਂ ਜੀ, ਮਿੱਡੂ ਖੇੜਾ ਫਾਊਂਡੇਸ਼ਨ?
ਮੇਰਾ ਨਾਮ ਕੁਲਵਿੰਦਰ ਸਿੰਘ ਲਾਡੀ, ਈਨਾ ਖੇੜਾ ਮੇਰਾ ਪਿੰਡ ਹੈ। ਅਸੀਂ ਅੱਜ ਵਿੱਕੀ ਮਿੱਡੂ ਖੇੜਾ, ਜੋ ਕਿ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ ਸੀ, ਉਹਨਾਂ ਦੇ ਅੱਜ ਛੱਬੀ ਜੁਲਾਈ ਨੂੰ ਬਰਥਡੇ ਹੁੰਦਾ। ਬਸ ਉਹਨਾਂ ਦੀ ਯਾਦ ਦੇ ਵਿੱਚ ਅਸੀਂ ਹਰ ਸਾਲ ਬੂਟੇ ਲਗਾਉਣੇ ਆ। ਅੱਜ ਅਸੀਂ ਸ਼ੁਰੂਆਤ ਕੀਤੀ ਹੈ ਡਿਸਟ੍ਰਿਕਟ ਸ੍ਰੀ ਮੁਕਤਸਰ ਸਾਹਿਬ ਦੇ ਵਿੱਚ ਸਾਡੇ ਮਲੋਟ ਮਹਾਰਾਜਾ ਰਣਜੀਤ ਸਿੰਘ ਕਾਲਜ ਤੋਂ, ਜੋ ਕਿ ਸਾਡੇ ਇੱਥੇ ਲਖਵਿੰਦਰ ਸਿੰਘ ਰੋਹੀ ਵਾਲਾ ਜੀ ਆ, ਉਹਨਾਂ ਨੇ ਉਹਨਾਂ ਦਾ ਵਿੱਕੀ ਵੀਰ ਨਾਲ ਪਰਸਨਲ ਪਿਆਰ ਸੀ। ਸੋ ਉਹਨਾਂ ਨੇ ਵੀ ਉਹਨਾਂ ਦਾ ਵੀ ਆਪਣਾ ਪਿਆਰ ਹੋਣ ਕਰਕੇ ਉਹਨਾਂ ਨੇ ਸਾਨੂੰ ਇੱਥੇ ਚਲੋ ਰਲ ਮਿਲ ਕੇ ਅਸੀਂ ਇੱਥੇ ਬੂਟੇ ਲਗਾਏ ਆ। ਸਾਡੇ ਅਸੀਂ ਸਿਰਫ ਇਹ ਨਹੀਂ ਕਿ ਵੀ ਇੱਥੇ ਬੂਟੇ ਲਗਾ ਕੇ ਤੇ ਅੱਜ ਚਲੇ ਜਾਵਾਂਗੇ। ਸਾਡਾ ਸਭ ਦਾ ਇੱਕ ਪ੍ਰਣ ਹੈ। ਅਸੀਂ ਸਭ ਨੇ ਕਿਹਾ ਵੀ ਜੋ ਅਸੀਂ ਬੂਟੇ ਲਗਾਵਾਂਗੇ ਵਿੱਕੀ ਵੀਰ ਦੀ ਯਾਦ 'ਚ, ਉਹਨਾਂ ਨੂੰ ਅਸੀਂ ਪਾਲਣਾ, ਉਹਨਾਂ ਨੂੰ ਅਸੀਂ ਵੱਡੇ ਵੀ ਕਰਨਾ ਹੈ। ਸੋ ਬਸ ਇੱਕ ਵੇ ਆ ਉਹਨਾਂ ਨੂੰ ਯਾਦ ਕਰਨ ਦਾ, ਜੋ ਸਾਡਾ ਉਹਨਾਂ ਨਾਲ ਪਿਆਰ ਸੀ, ਬਸ ਇਹੀ ਅਸੀਂ ਕਰ ਸਕਦੇ ਹਾਂ। ਭਰਾ ਸਾਡਾ ਸਵਰਗਾਂ 'ਚ ਵਾਸਾ ਹੋਵੇ ਤੇ ਬਹੁਤ ਪਿਆਰ ਸੀ ਸਾਡਾ ਵਿੱਕੀ ਵੀਰ।
ਬੂਟਿਆਂ ਨੂੰ ਲੈ ਕੇ ਤੇ ਨੌਜਵਾਨੀ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੋ ਨਸ਼ਿਆਂ 'ਚ ਪੈ ਰਹੀ ਹੈ?
ਦੇਖੋ, ਜਿਵੇਂ ਦਾ ਅੱਜ ਕੱਲ੍ਹ ਟਾਈਮ ਆ ਰਿਹਾ, ਵਹੀਕਲਸ ਬਹੁਤ ਵੱਧਦੇ ਜਾ ਰਹੇ ਆ, ਪੋਲਿਊਸ਼ਨ ਬਹੁਤ ਹੋ ਰਿਹਾ, ਸੋ ਆਪਾਂ ਨੂੰ ਹਰ ਇੱਕ ਨੂੰ ਚਾਹੀਦਾ ਕਿ ਨੇਚਰ ਲਈ ਕੁਛ ਨਾ ਕੁਛ ਉਪਰਾਲਾ ਕਰਨਾ ਚਾਹੀਦਾ ਹੈ। ਸੋ ਅਸੀਂ ਤਾਂ ਇਹੀ ਸੋਚਿਆ ਕਿ ਚਲੋ ਹੋਰ ਤਾਂ ਅਸੀਂ ਬਾਹਲਾ ਜ਼ਿਆਦਾ ਕੁਛ ਨਹੀਂ ਕਰ ਸਕਦੇ, ਚਲੋ ਇੱਕ ਜਿਵੇਂ ਕਿ ਬੜਾ ਪੁਰਾਣਾ ਨਾਅਰਾ ਚੱਲਦਾ ਆ ਰਿਹਾ, ਇੱਕ ਮਨੁੱਖ ਲਾਵੇ ਇੱਕ, ਹਰ ਮਨੁੱਖ ਲਾਵੇ ਇੱਕ ਰੁੱਖ, ਬਸ ਅਸੀਂ ਉਸੇ ਤਹਿਤ ਇੱਕ ਸਿੰਪਲ ਜਿਹਾ ਰੂਲ ਫੋਲੋ ਕਰਦੇ ਹੋਏ ਇੱਕ ਰੁੱਖ, ਉਹੀ ਮੁਹਿੰਮ ਨੂੰ ਫੋਲੋ ਕਰਦੇ।
ਅੱਜ ਜੋ ਅਸੀਂ ਬੂਟੇ ਲਾਉਣ ਦੀ ਮੁਹਿੰਮ ਚਲਾਈ ਹੈ, ਇਹ ਸਾਡੇ ਵੱਡੇ ਵੀਰ ਜੋ ਕਿ ਸਾਨੂੰ ਵਿਛੋੜਾ ਦੇ ਗਏ ਸਨ, ਵੱਡੇ ਵੀਰ ਵਿੱਕੀ ਮਿੱਡੂ ਖੇੜਾ ਜੀ, ਉਹਨਾਂ ਦੇ ਜਨਮ ਦਿਨ ਤੇ ਜ਼ਿਲ੍ਹਾ ਪ੍ਰਧਾਨ ਲੱਪੀ ਈਨਾ ਖੇੜਾ ਜੀ ਦੇ ਸੱਦੇ ਤੇ ਅਸੀਂ ਸਾਰੇ ਨੌਜਵਾਨ ਉਹਨਾਂ ਦੀ ਇੱਕ ਜੋ ਉਹਨਾਂ ਦੀ ਸੁਪਨੇ ਸੀ, ਉਹਨਾਂ ਦੀ ਜੋ ਵੇਵ ਚਲਾਈ ਸੀ ਯੂਥ ਦੇ ਵਿੱਚ, ਉਹਨੂੰ ਜਿੰਦਾ ਰੱਖਣ ਦੇ ਲਈ ਅਸੀਂ ਇਹ ਗ੍ਰੀਨਰੀ ਦੀ ਮੁਹਿੰਮ ਚਲਾਈ ਹੈ। ਪਿਛਲੇ ਜਨਮ ਦਿਨ ਤੇ ਵੀ ਉਹਨਾਂ ਦੇ ਅਸੀਂ ਬੂਟੇ ਲਾ ਕੇ ਉਹਨਾਂ ਦੀ ਜੋ ਯਾਦਗਾਰਾਂ ਸੀ ਉਹ ਅਸੀਂ ਜਿੰਦਾ ਰੱਖੀਆਂ ਤੇ ਅੱਗੇ ਵੀ ਅਸੀਂ ਬਾਈ ਦੀ ਜੋ ਜਿਵੇਂ ਕਹਿ ਦਈਏ ਆਪਾਂ ਕਿ ਬਾਈ ਦਾ ਇੱਕ ਸੁਪਨਾ ਸੀ, ਉਹਨਾਂ ਨੂੰ ਬਹੁਤ ਚਾਅ ਸੀ ਗ੍ਰੀਨਰੀ ਦਾ, ਉਹ ਅਸੀਂ ਐਂ ਜਿਵੇਂ ਜੀਵਿਤ ਰੱਖਾਂਗੇ।